ਭਾਜੀ, ਮੈਂ ਮੈਂ ਮੇਰੇ ਬੱਚੇ ਨੇ ਆ ਕੇ ਮੈਨੂੰ ਸਿੱਧਾ ਕਿਹਾ ਨਾ, ਪਾਪਾ ਪੁਲਿਸ ਆ ਗਈ। ਮੈਂ ਕੋਈ ਗੁਨਾਹ ਕਰਦਾ? ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਉਂਦੇ ਆ। ਤੇ ਦੇਖੋ, ਜਿੰਨੀ ਮੰਡੀ ਰਾਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈ ਸਾਰੇ ਵੇਚਣ ਦੇ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ, ਜੇ ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤੀ ਸੀ ਕਿਤੋਂ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ।
ਤੁਹਾਡੇ ਬੇਟੇ ਦੀ ਵੀਡੀਓ ਪਾਈ ਆ ਜੀ ਵੀ ਇੱਥੇ ਬਹੁਤ ਵਿਕ ਰਹੀ ਹੈ ਜੀ, ਕੀ ਹੈ?
ਉਹਨੇ ਹੀ ਡਾਇਰੈਕਟ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ।
ਚਲੋ ਦੱਸੋ ਜੀ, ਕਿਹੜਾ ਮਹੀਨਾ? ਚਲੋ ਆਓ।
ਬਹੁਤ ਮੈਨੂੰ ਰੋਜ਼ ਆਉਂਦੀ ਸ਼ਾਇਦ ਜੇ ਤੁਸੀਂ ਆਪਣੇ ਗੱਲ ਇਹ ਹੈ।
ਵੇਖੋ ਬਾਬੂ ਜੀ, ਇੱਕ ਮਿੰਟ, ਤੁਸੀਂ ਵੀਡੀਓ ਪਾਉਂਦੇ ਤੇ ਸਾਨੂੰ ਸਾਰਾ ਪਤਾ ਹੈ। ਫਲਾਣਾ ਬੰਦਾ ਵੇਚ
ਥਾਣੇ ਦੇ ਸਾਹਮਣੇ ਬਹੁਤ ਬਹੁਤ ਜ਼ਿਆਦਾ ਲੋਕਾਂ ਦੇ।
ਦੱਸੋ ਫਿਰ, ਚਲੋ ਆਓ, ਇਹ ਕਿਹੜੀ ਗੱਲ ਆ, ਅਸੀਂ ਤੁਹਾਡੀ ਹਾਜ਼ਰੀ 'ਚ ਚੈੱਕ ਕਰ ਲੈਂਦੇ ਹਾਂ, ਹੋ ਸਕਦਾ ਅਸੀਂ
ਜਦੋਂ ਸ਼ਹਿਰ ਦੇ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਪਤਾ ਤਾਂ ਦੱਸੋ ਤੁਹਾਨੂੰ।
ਸਿਆਣੇ ਜੇ ਖੁਦ ਮਾਰਦੇ ਚਲੋ।
ਚਲੋ, ਪੁਲਿਸ ਇੰਨੀ ਹੈ ਤੁਹਾਡੇ ਕੋਲ।
ਚਲੋ, ਸਾਰਾ ਕੁਝ ਹੈਗਾ ਪੁਲਿਸ ਨੂੰ ਸਾਰੀਆਂ ਗੱਲਾਂ ਦਾ ਨਹੀਂ।
ਤੁਸੀਂ ਬਗੈਰ ਵਰਦੀ ਤੋਂ ਇਨਕੁਆਇਰੀਆਂ ਕਰਦੇ ਹੋ, ਤੁਸੀਂ ਬੰਦਾ ਭੇਜੋ।
ਕਈ ਵਾਰੀ ਨਹੀਂ ਪਤਾ ਲੱਗਦਾ ਹੁੰਦਾ ਗੱਲ ਦਾ, ਤੁਹਾਨੂੰ ਪਤਾ, ਤੁਸੀਂ ਦੱਸੋ।
ਮੈਡਮ ਬਿਆਰ ਤੋਂ ਵਿਆਹ ਦਿਓ ਤੋਂ ਗੱਲ ਪਤਾ ਕੀ ਹੁੰਦੀ ਆ ਕਿ ਇਹ ਬੋਲੀ ਕੰਮ ਹੁੰਦਾ ਪੁਲਿਸ ਚੈਕਿੰਗ ਕਰੋ।
ਦੱਸੋ ਸਾਨੂੰ। ਨਹੀਂ, ਸਾਰੇ ਸਾਰੇ ਕੰਮ ਪੁਲਿਸ ਦੇ ਨਹੀਂ ਹੁੰਦੇ। ਦੇਖੋ, ਜਿਹੜੇ ਸਿਆਣੇ ਮੋਹਤਬਰ ਬੰਦੇ ਹੈਗੇ, ਉਹਨਾਂ ਦੇ ਵੀ ਹੁੰਦੇ ਆ।
ਬੋਲੀ ਅਸੀਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ।
ਚਲੋ ਦੱਸੋ ਫਿਰ, ਦੱਸੋ ਅਸੀਂ
ਬਟਾਲੇ ਸ਼ਹਿਰ 'ਚ ਤੁਸੀਂ ਕੋਠਿਆਂ ਦੇ ਉੱਤੇ ਜਾ ਕੇ ਚੈਕਿੰਗ ਕਰੋ ਜੀ।
ਕੀ?
ਕੋਠਿਆਂ ਦੇ ਉੱਤੇ।
ਕਿੰਨਾ ਦੇ ਕੋਠਿਆਂ ਦੇ ਜੀ, ਦੱਸੋ।
ਜਿੱਥੇ ਗੁੱਡੀ ਜਾਂਦੀ ਹੈ, ਹੁਣੇ ਤੇ ਕਿ ਤੱਕ ਉਹ ਹਸਪਤਾਲ ਪੈ ਗਈ, ਦੇਖੋ ਕਿੰਨੀ ਗੁੱਡੀ ਜਾਂਦੀ ਕੋਈ ਮੈਂ ਇਹ ਪੰਜਾਬ ਲਈ ਨੂੰ ਪੁਲਿਸ ਚ ਭਰਤੀ।
ਜਾਈਏ? ਅਸੀਂ ਤਾਂ ਤੁਹਾਨੂੰ ਪੁੱਛ ਰਹੇ ਵੀ ਦੱਸੋ ਕਿੱਥੇ ਜਾਈਏ।
ਹਾਂਜੀ ਸਰ।
ਨਾ ਜ਼ਰੂਰ ਆਪਦਾ।
ਹਾਂਜੀ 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 ਬੋਲੋ ਸਰ।
ਮੈਨੂੰ ਪੁਲਿਸ ਕਰੋ, ਮੈਂ ਜਿੰਨਾ ਕੋਲ ਭਾਜੀ ਭਾਜੀ ਪਈ
ਕੀ ਗੱਲ ਹੋਈ ਹੈ? ਕੀ ਗੱਲ ਕੀ ਗੱਲ ਹੋ ਗਈ ਸਰ?
ਗੱਲ ਕੁਛ ਨਹੀਂ ਹੁੰਦੀ ਜੀ।
ਉਹ ਜਿਹੜੀ ਤੁਹਾਨੂੰ ਆ ਕੇ ਦੱਸੋ।
ਸਾਨੂੰ ਅਸੀਂ ਕਿੱਥੇ ਨਹੀਂ ਜਾਂਦੇ, ਅਸੀਂ ਜਾ ਕੇ ਚੈੱਕ ਕਰ ਲਈਏ।
ਸਰ, ਅਸੀਂ ਤੁਹਾਡੀ ਜਾਨ ਦੀ ਤੇ ਗੱਲ ਕੀਤੀ ਨਹੀਂ, ਇਹ ਤੇ ਬੇਨਤੀ ਕੀਤੀ ਐਸਐਸਪੀ ਸਾਹਿਬ ਨੇ ਇੱਕ। ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਸਰ, ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਦੇਖੋ, ਅੱਜ ਵੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਹੀ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ।
ਉਹ ਇੱਕ ਮਿੰਟ ਜੀ।
ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ ਤੁਹਾਨੂੰ ਮਾੜੀ ਗੱਲ ਨਹੀਂ ਕਹੀ ਕਿਸੇ ਨੇ।
ਸਰ, ਦੇਖੋ-
ਇੱਕ ਮਿੰਟ, ਮੇਰੀ ਮੇਰੀ ਵੀ ਸੁਣ ਲਓ ਜੀ।
ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ। ਤੁਸੀਂ ਵੀਡੀਓ ਪਾਈ ਆ ਤੇ ਸ਼ਰੇਆਮ ਵਿਕ ਰਿਹਾ।
ਹਾਂ। ਵਿਕ ਰਿਹਾ।
ਅਸੀਂ ਚਲੋ ਅਸੀਂ
ਸਰ, ਜੇ ਨਹੀਂ ਵਿਕ ਰਿਹਾ, ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਉਹ ਵੀ ਚੱਲ ਪੂ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਚਲੋ ਫਿਰ ਚੱਲੀਏ।
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਉਂਦਾ। ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ, ਦਸ ਦਿਨ ਮੈਨੂੰ ਦਿਓ ਤੇ ਕੁਰਸੀ ਤੇ ਭਾਵੇਂ ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ, ਗੱਲ ਕਰਿਓ।
ਲੈ ਲਓ ਫਿਰ।
ਦੇਖੋ, ਇਹ ਤਾਂ ਮੈਂ ਤੁਹਾਨੂੰ ਨਹੀਂ ਇਕੱਲੇ ਨੂੰ ਸਰ।
ਇੱਕ ਦਿਨ ਦਾ ਪ੍ਰਧਾਨ ਮੰਤਰੀ ਬਣਿਆ ਸੀਗਾ ਪਿੱਛੇ ਲਾਈ ਸੀ।
ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ। ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ। ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ। ਸਭ ਨੇ ਖਬਰ ਲਾਈ ਸੀ, ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ ਸ਼ਰੇਆਮ ਬਟਾਲੇ ਸ਼ਹਿਰ ਦੇ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ, ਉਹ ਭਾਈ ਸਾਹਿਬ, ਤੁਸੀਂ ਹੁਣ ਸਾਨੂੰ ਕੋਈ ਦੱਸਦੇ ਜੇ ਕਿਹੜਾ ਦੇਖ ਰਿਹਾ, ਚਲੋ ਚੱਲੀਏ। ਕਿ ਨਹੀਂ ਦੱਸਣਾ ਜੀ?
ਸਰ, ਗੱਲ ਨਹੀਂ ਸਮਝੇ। ਮੈਂ ਤੁਹਾਨੂੰ ਕਿੱਦਾਂ ਦੱਸਾਂਗਾ?
ਮੈਂ ਜਿਹੜਾ ਮੇਰੇ ਮੇਰੇ ਸਵਾਲ ਦਾ ਜਵਾਬ ਦਿਓ।
ਮੈਨੂੰ ਦੱਸੋ। ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਆ ਸਰ, ਅੰਦਰ ਸਾਰੇ ਵਿਕਣ ਡਿਆ ਜੀ, ਅੰਦਰ ਸਾਰੇ ਵਿਕਣ ਡਿਆ ਥਾਣੇ ਸਿਟੀ ਦੇ ਬਾਹਰ।
ਮੈਂ ਕਿਹਾ ਜੀ ਸਾਰਾ ਥਾਣਾ, ਸਾਰਾ ਥਾਣਾ ਦੱਸੋ, ਦੱਸੋ ਕਿਹੜਾ ਹੈ, ਦੱਸੋ, ਬੋਲੋ, ਦੱਸੋ ਕਿਹੜਾ ਹੀ ਜਾਈਏ।
ਸਰ, ਮੈਂ ਨਾਮ ਮੇਰੇ ਮੇਰੇ ਮੂੰਹ ਤੋਂ ਨਾਂ ਲੈਣ ਦਿਓ, ਤੁਹਾਨੂੰ ਨਹੀਂ ਪਤਾ? ਦੱਸੋ ਤੁਸੀਂ।
ਨਹੀਂ ਪਤਾ ਤਾਂ ਹੀ ਤੁਹਾਨੂੰ ਪੁੱਛਣ ਆਏ,
ਲੈ ਦੱਸੋ, ਹੈ ਕੋਈ ਗੱਲ?
ਸਾਨੂੰ ਮੋਦੀ ਜੋ
ਤਾਂ ਹੀ ਤੁਹਾਨੂੰ ਪੁੱਛਣ ਆਏ ਆ,
ਸਰ, ਦੇਖੋ, ਮੈਂ ਇੱਥੇ ਇੱਕ ਮਿੰਟ,
ਅੱਠ ਦੀ ਫੀਸ ਦੇ ਦਿਓ।
ਤਾਂ ਹੀ ਤੁਹਾਨੂੰ ਪੁੱਛਣ ਆਏ ਆ।
ਇੱਥੇ ਪਬਲਿਕ ਆਂਦੀ ਹੈ, ਗੱਟੂ ਵਿਕਦਾ ਪਿਆ।
ਜੇ ਜਿਹੜੀ ਤੁਹਾਨੂੰ ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਹੈ, ਤੁਸੀਂ ਦੱਸਣ ਚ ਕੀ ਹੈ? ਜੇ ਤੁਸੀਂ ਦੱਸ ਤਾਂ ਦਿਓ।
ਭਾਜੀ, ਲੋਕੀ ਦੱਸਦੀ ਆ ਕੇ ਬੋਝ ਚੌਦਾਂ ਸੌ ਰੁਪਏ ਕਿਲੋ ਨਹਿਰੂ ਗੇਟੋਂ ਲੈ ਕੇ ਆਏ ਆ।
ਸ਼ਰੇਆਮ ਕਹਿ ਦਿੰਦੇ ਆ
ਪਰ ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ।
ਜੁੱਤੀਆਂ।
ਤੇ ਇਹਦਾ ਨਾਮ ਕੀ ਹੈ?
ਅਗਰ ਐਸਐਚਓ ਸਾਹਿਬ, ਮੇਰੇ ਮੂੰਹੋਂ ਨਾ ਜ਼ਰੂਰੀ ਕੰਮ ਬੋਲਾਉਣ ਦੀ ਬਜਾਏ ਜੇ ਤੁਹਾਨੂੰ ਨਾ ਨਹੀਂ ਪਤੇ, ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਨਹੀਂ, ਸਾਨੂੰ ਨਹੀਂ ਪਤਾ, ਤੁਹਾਨੂੰ ਪੁੱਛਣ ਆਏ, ਤੁਹਾਨੂੰ ਪੁੱਛ ਰਹੇ ਆ, ਤੁਹਾਨੂੰ ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ।
ਠੀਕ ਹੈ ਜੀ। ਹਾਂ, ਨਹੀਂ ਬੋਲੇ, ਨਹੀਂ ਬੋਲਣਾ ਚਾਹੀਦਾ, ਬੋਲਣਾ ਚਾਹੀਦਾ, ਬੋਲਣਾ ਚਾਹੀਦਾ।
ਪਬਲਿਕ ਕਿਉਂ ਨਾ ਬੋਲੇ? ਪਬਲਿਕ ਦਾ ਰਾਈਟ ਹੈ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਇਹ- ਚਲੋ ਚਲੋ ਮੈਂ ਮੰਨਣਾ, ਐਸਐਸਪੀ ਸਾਹਿਬ ਨੂੰ ਇਹ ਚੈਲੰਜ ਕਰਨਾ ਹੈ। ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ, ਸਟੇਟਮੈਂਟ ਦੇ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ।
ਆਰਾਮ ਨਾਲ ਗੱਲ, ਭਾਈ, ਆਰਾਮ ਨਾਲ ਗੱਲ,
ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਦੇ ਹੋ, ਤੁਸੀਂ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ
ਮੋਦੀ, ਇੰਨੇ ਬੰਦੇ ਪ੍ਰੈਸ ਰਿਪੋਰਟ ਆਏ ਆ ਸਾਡੇ ਵਿੱਚ।
ਆਰਾਮ ਨਾਲ ਗੱਲ ਕਰ,
ਇੱਥੇ ਇੰਨੇ
ਮੈਂ ਵੀਡੀਓ ਕਿਉਂ ਪਾਈ।
ਆਰਾਮ ਨਾਲ ਗੱਲ ਕਰ,
ਨਹੀਂ, ਇੱਕ ਮਿੰਟ ਸਰ, ਮੇਰੀ ਵੇਖੋ, ਮੈਂ
ਬੰਦੇ ਪ੍ਰੈਸ ਰਿਪੋਰਟ ਆਏ ਆ, ਸਾਡੀ ਸ਼ਹਿਰ 'ਚ
ਆਰਾਮ ਨਾਲ ਗੱਲ ਕਰ ਰਹੇ ਹਾਂ,
ਇੱਕ ਮਿੰਟ
ਵੈਲਿਊ ਆ।
ਆਰਾਮ ਨਾਲ ਗੱਲ ਕਰ, ਆਰਾਮ ਨਾਲ।
ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਉਹਦੇ 'ਚ ਇੱਕ ਬੇਨਤੀ ਕੀਤੀ, ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ।
ਪਾਓ ਜਿਹੜਾ ਤੁਹਾਡਾ ਰਾ- ਤੁਹਾਡਾ ਰਾਈਟ ਹੈ, ਤੁਹਾਡਾ ਰਾਈਟ ਹੈ, ਪਾਓ, ਕਰੋ।
ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਆ, ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਮੈਂ ਤਾਂ ਤੁਹਾਨੂੰ ਪੁੱਛਣ ਨਹੀਂ, ਦੱਸੋ ਕਿੱਥੇ ਲੱਗਿਆ ਸੀ ਜਾਈਏ।
ਉਹ ਮੋਦੀ, ਮੈਂ ਤਾਂ ਹਵਾ ਦਾ ਵੀ ਆਇਆ ਪਹੁੰਚਣ ਚੱਲਦੇ ਆ।
ਸਰ, ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ ਤੇ ਵੀ ਦੇਖਦੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ।
ਪਬਲਿਕ ਨੂੰ ਪੁੱਛਣ ਆਏ ਆ, ਪਬਲਿਕ ਨੂੰ ਪੁੱਛਣ ਆਏ ਆ।
ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ ਸੌ ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾ ਕਿ ਸਰ, ਇਹ ਪੁੱਛਣਾ ਨਹੀਂ ਹੁੰਦਾ।
ਕਿਹਾ ਜੀ ਪਬਲਿਕ ਨੂੰ ਪੁੱਛਣ ਆਏ ਆ ਕਿ ਦੱਸੋ।
ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ, ਗੋਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਕੋਲ ਆਫਿਸ ਆਓ।
ਅਸੀਂ ਚੱਲ ਕੇ ਆਏ, ਤੁਸੀਂ ਉਹਦੇ ਵਿੱਚ ਜਾਓ, ਅਸੀਂ ਚੱਲ ਗਏ।
ਉਹ ਨਹੀਂ ਸਰ, ਸੌ ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਪੁਲਿਸ ਕਿਉਂ ਆ ਗਈ?
ਸੌ ਕਿੱਥੋਂ ਆਏ? ਸੌ ਬੰਦਾ ਕਿਹੜਾ ਆ ਗਿਆ, ਦੱਸੋ।
ਤੁਸੀਂ ਤੇ ਡਰਾਉਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦੇਵੇ।
ਇਹ ਇਹ ਗੱਲ ਗਲਤ ਆ।
ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ।
ਯਾਰ ਦੱਸੋ ਸਾਨੂੰ, ਅਸੀਂ ਜਾਵਾਂਗੇ। ਹੈਗੀ ਆ। ਕਿਹੜੀ ਗਲੀ 'ਚ, ਦੱਸੋ ਸਾਨੂੰ।
ਤੁਹਾਡੇ ਠਠਿਆਣਾ ਮਹੱਲਾ, ਸ਼ਰੇਆਮ ਉੱਤੇ ਗੱਟੂ ਰੱਖ ਕੇ ਵੇਚਣ ਦੇ ਜੇ।
ਠੀਕ ਹੈ ਜੀ, ਮੈਂ ਕਿਹਾ ਕੋਈ ਨਹੀਂ, ਹੁਣੇ ਉੱਥੇ ਚੱਲੇ ਆ। ਦੱਸੋ ਸਾਨੂੰ ਨਾਂ ਦੱਸੋ,
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ। ਤੁਸੀਂ ਵੀ ਮੈਨੂੰ ਹੀ ਫਸਾਉਣ ਆ ਗਏ ਕਿ ਤੂੰ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ?
ਦੱਸੋ ਨਾਂ। ਉਹ ਹੌਸਲੇ ਹੌਸਲੇ ਨਾਲ ਬੋਲ।
ਤੁਸੀਂ ਤਾਂ ਮੈਨੂੰ ਇਹ ਕਰਨ ਦੇ ਹੋ।
ਅਸੀਂ ਨਹੀਂ ਅਸੀਂ ਨਹੀਂ ਕਿਹਾ, ਹੌਸਲੇ ਨਾਲ ਗੱਲ।
ਇਹ ਤੇ ਤੁਸੀਂ ਆਪਣੇ ਮੂੰਹ ਨਾਲ ਹੀ ਕਰੀ ਜਾਂਦੇ ਹੋ, ਤੈਨੂੰ
ਨਾ ਸਰ,
ਜੋ ਮਰਜ਼ੀ ਬੰਦੇ
ਕੋਈ ਕਿਹਾ
ਨਾ, ਬਿਲਕੁਲ ਨਹੀਂ
ਰਹੋ,
ਗਿਆ ਜੇ?
ਸਰ, ਬਿਲਕੁਲ।
ਜੋ ਮਰਜ਼ੀ ਬੰਦੇ ਰਹੋ।
ਦੇਖੋ, ਨਸ਼ਾ ਨਸ਼ਾ ਮੈਂ ਦਸ ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ
ਮੋਦੀ, ਸੌ ਬੰਦਾ ਆਇਆ ਬਾਹਰ।
ਕਰਾ ਦਿਓ, ਕਰਾ ਕਰਾ ਦਿਓ, ਮੈਂ ਕਿਹਾ ਕਰਾ ਦਿਓ।
ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ।
ਲੈ ਜਾ ਤੇ ਆਣਾ ਤੇ ਤੁਹਾਨੂੰ ਦੱਸਣ ਤੋਂ ਨਹੀਂ ਪਾਈ।
ਸਰ ਵੇਖੋ, ਜੇ ਨਹੀਂ ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point ਕੁਐਸਚਨ ਹੈ ਤੁਹਾਡੇ ਕੋਲ।
ਭਾਈ, ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ ਦੱਸੋ ਫਿਰ।
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਨੇ ਕੁਰਸੀ ਤੇ ਮਾਰਦਾ ਮਾਰਦਾ ਯਾਰ।
ਅਸੀਂ ਜਾਂਦੇ ਹਾਂ। ਜੇ ਅਸੀਂ ਨਾ ਹੌਲੀ ਹੌਲੀ, ਜੇ ਅਸੀਂ ਨਾ
ਇੱਕ ਮਿੰਟ ਸਰ, ਤੁਹਾਨੂੰ
ਅੱਠ ਵਜੇ ਦਾ ਮੈਨੂੰ ਐਸਾ ਤੋਂ
ਜਾਵਾਂਗੇ ਤੇ ਗੱਲ ਕਰਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਬਣਾਓ।
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਬਣਾਓ ਬਣਾਓ। ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ ਨਹੀਂ ਫੜੇ।
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, ਚਾਰ ਸੌ ਪੇਟੀ ਜਿੱਥੇ ਬਟਾਲੇ 'ਚ ਵਿਕਣ ਦੀ ਅੱਜ ਦੀ ਡੇਟ 'ਚ ਵੀ।
ਕੱਲ ਫੜੇ। ਭਾਈ ਫਿਰ ਫਿਰ ਦੱਸੋ ਨਾ, ਫਿਰ ਦੱਸੋ, ਅਸੀਂ ਤਾਂ ਕਹਿੰਦੇ ਦੱਸੋ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਚੁਣ ਕੇ ਲਿਖ ਕੇ ਦੇ ਦਿਓ, ਜਿਹਦੇ ਨਾਂ ਹੈਗੇ ਦੱਸ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ ਬੋਲਿਆਂ ਨੂੰ ਸਰ, ਬੋਲਿਆ ਜ਼ਿਆਦਾ ਸਾਰੀ
ਅੰਨਾ ਮੈਂ ਬੋਲ ਫਿਰ ਬੋਲ ਬੋਲਣਾ।
ਬੋਲੀ ਤੇਰੀ ਸਿਆਸਤ।
ਦੁਨੀਆ ਅੱਗੇ ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ
ਦੱਸੋਗੇ ਤਾਂ ਹੀ ਹੈ ਨਾ।
ਤੀਹ ਹਜ਼ਾਰ ਬੰਦੇ ਦਾ ਪਾਣੀ ਹੈ।
ਜੇ, ਮੈਂ ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ।